ਮਾਤਾ ਜੀ ਨੂੰ ਮਿਲ ਕੇ ਆਏ ਆਂ ਔਰ ਰਾਜਵੀਰ ਜਵੰਦਰ ਸਾਹਿਬ ਜਿਨ੍ਹਾਂ ਦੀ ਵਜ੍ਹਾ ਨਾਲ ਸਾਰੇ ਸਾਰੀ ਦੁਨੀਆ ਦੀ ਜਾਨ ਉੱਠ ਚਾਈ ਹੋਈ ਹੈ ਸਾਰੇ ਕਨਸਰਨਡ ਆ ਉਹਨਾਂ ਨੂੰ ਵੀ ਮੈਂ ਦੇਖ ਕੇ ਆਇਆ ਹਾਂ ਬੱਚਿਆਂ ਦਾ ਉਹਨਾਂ ਜੂਰੂਨ ਉਹਨਾਂ ਦੇ ਜਾ ਕੇ ਦੇਖ ਕੇ ਆਇਆ ਗੱਲ ਇਹ ਆ ਕਿ ਸਾਰੀ ਦੁਨੀਆ ਦੇ ਮਾਪਿਓ ਆਪਣਾ ਬੱਚੜਾ ਸਮਝ ਕੇ ਮਾਂ ਵੀ ਪਿਓ ਵੀ ਸਾਰੀ ਦੁਨੀਆ ਦੇ ਮੈਂ ਕਹਿ ਰਿਹਾ ਸਾਰੀਆਂ ਭੈਣਾਂ ਆਪਣਾ ਵੀਰ ਸਮਝ ਕੇ ਸਾਰੇ ਬੱਚੇ ਆਪਣਾ ਵੀਰ ਸਮਝ ਕੇ ਉਹਨਾਂ ਲਈ ਦੁਆ ਮੰਗ ਰਿਹਾ ਕਹਿੰਦੇ ਹੁੰਦੇ ਨੇ ਕਿ ਸਾਰੇ ਸਾਰਾ ਲੋਕ ਸਿਆਣੇ ਆ ਸਮਝਾਉਣ ਦੀ ਲੋੜ ਨਹੀਂ ਆਮ ਹੀ ਇਹ ਗੱਲ ਹੈ ਕਿ ਜਦੋਂ ਦੁਆ ਵੀ ਦੇਣੀ ਚਾਹੀਦੀ ਹੈ ਲੇਕਿਨ ਦੁਆ ਚ ਵੀ ਅਸਰ ਹੈ ਤੇ ਅਰਦਾਸ ਤੇ ਸਾਰਾ ਜਹਾਨ ਹੀ ਕਰ ਰਿਹਾ ਹੈ ਪਤਾ ਨਹੀਂ ਕੀ ਨਜ਼ਰ ਲੱਗ ਗਈ ਹੈ ਮਿਊਜ਼ਿਕ ਇੰਡਸਟਰੀ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਲਗਾਤਾਰ ਕੋਈ ਨਾ ਕੋਈ ਹੋਇਆ ਜਾਂਦਾ ਪਰ ਮੈਂ ਅਰਦਾਸ ਕਰਦਾ ਹੇ ਸੱਚੇ ਪਾਤਸ਼ਾਹ ਮੈਂ ਹੁਣੇ ਉਹਨਾਂ ਦੇ ਮਾਤਾ ਜੀ ਨੂੰ ਮਿਲ ਕੇ ਆਇਆ ਕਹਿੰਦੇ ਹੁੰਦੇ ਰੱਬ ਸੱਤਰ ਮਾਵਾਂ ਜਿੰਨਾ ਪਿਆਰ ਕਰਦਾ ਐ ਮੇਰੇ ਮਾਲਕਾ ਮਾਂ ਦੀ ਝੋਲੀ ਚ ਖੈਰ ਪਾ ਦੇ ਉਹਨਾਂ ਭੈਣਾਂ ਦਾ ਵੀਰ ਵਾਪਸ ਕਰ ਦੇ ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਖਾਤਮਾ ਕਰ ਦੇ ਤਪਿਓ ਹਨ ਦੇ ਘਰੋਂ ਸਾਡੀ ਬੇਟੀ ਉਹਦਾ ਉਹਦੇ ਤੇ ਕਰਸ ਕਰ ਰਹਿਮ ਕਰ ਜਿੱਥੇ ਸਾਰਾ ਜਹਾਨ ਕਰ ਰਿਹਾ ਮੇਰਾ ਇੱਕ مشورہ ਆ ਸਾਰੀ ਪੰਜਾਬੀ میوزਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਕਿ ਜਲਦੀ ਠੀਕ ਹੋ ਕੇ ਜਦੋਂ ਆਵੇ ਰਾਜਵੀਰ ਜਗੰਦਾ ਸਾਹਿਬ ਤੇ ਆਪਾਂ ਸ਼ੁਕਰ ਮੇ ਦਾ ਕਾਂਟਪੁਰ ਸਾਡੇ ਜਨੇ ਗੱਲ ਕੀ ਇੱਕ ਜਗ੍ਹਾ ਕਰਵਾਇਆ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਨਜ਼ਰ ਜੀ ਲੱਗ ਗਈ ਹੈ ਖੂਬਸੂਰਤੀ ਹੋ ਇੰਨਾ ਹੈ ਦੇਖਣ ਨੂੰ ਤੁਸੀਂ ਸਾਰੇ ਦੇਖਦੇ ਹੋ ਟੀਵੀ 'ਚ ਉਹ ਇੰਨਾ ਫੱਬਦਾ ਹੈ ਕੋਈ ਨਜ਼ਰ ਜੀ ਲੱਗ ਗਈ ਹੈ ਪਾਕਿਸਤਾਨ ਇੰਡਸਟਰੀ ਵੀ ਬਾਕੀ ਕਲਾਕਾਰਾਂ ਤੇ ਵੀ ਕੋਈ ਜਿੱਦਾਂ ਭਾਰੀ ਹੁੰਦੀ ਹੈ ਆ ਹੁਣ ਸਮੇਂ ਬਦਲ ਗਿਆ ਪਿੱਛੇ ਪਿੰਡਾਂ ਚ ਦੰਗਰਾਂ ਨੂੰ ਵੀ ਕੋਈ ਪ੍ਰੋਬਲਮ ਹੋਣੀ ਤੇ ਸਾਰੇ ਰਲ ਕੇ ਆਂਟਪਾਟ ਕਰਾਉਂਦੇ ਹੁੰਦੇ ਸੀ ਤੇ ਮੈਂ ਚਾਹਾਂਗਾ ਉਹ ਠੀਕ ਠਾਕ ਹੋ ਕੇ ਆਜਵੇ ਸ਼ੁਕਰਾਨੇ ਦਾ ਪਹਿਲਾਂ ਕਰਾਈਏ ਫਿਰ ਕਲਾਕਾਰਾਂ ਲਈ 뮤직 ਇੰਡਸਟਰੀ ਲਈ ਪੰਜਾਬੀ ਫਿਲਮ ਇੰਡਸਟਰੀ ਲਈ ਵੀ ਅੰਟਪਾਟ ਕਰਾਈਏ ਬਾਕੀ ਮੈਂ ਹੀ ਕਿਨਾ ਐ ਦੋ ਜਹਾਨ ਦੇ ਵਾਲਿਆ ਤੇਰੇ ਕਬਜ਼ੇ ਕੁਦਰਤ ਸਾਡੀ ਸਭ ਦੀ ਜਾਨ ਆ ਤੇ ਇੱਕ مشورہ ਆ ਜਿਹੜੇ ਸਾਰੀ ਦੁਨੀਆ ਵੱਲੋਂ ਅਰਦਾਸ ਕਰ ਰਹੀ ਮੈਂ ਇਕੱਲਾ ਨਹੀਂ ਸਾਰਾ ਜਹਾਨ ਹੀ ਅਰਦਾਸ ਕਰ ਰਿਹਾ ਜੀ ਦੋ ਦੋ ਚਾਰ ਚਾਰ ਦਿਨ ਵੀ ਦੇਈਏ ਉਹਨੂੰ ਉਮਰ ਦੇ ਆਪਣੇ ਚੋਂ ਜਿੱਥੇ ਅਰਦਾਸ ਕਰ ਰਿਹਾ ਇੱਕ ਮੇਰਾ مشورہ ਆ ਜਿੱਦ ਕੋਈ ਇਕੱਲਾ ਹੋਵੇ ਕਿਸੇ ਦਾ ਤੇ ਕੁਝ ਸਾਲ ਦਵੇ ਪਰ ਉਹਨੂੰ ਤਾਂ ਕਰੋੜਾਂ ਹੀ ਪਿਆਰ ਕਰਦੇ ਲੋਕ ਜੀ ਯਾਰ ਆਪਾਂ ਦੋ ਦੋ ਦਿਨ ਵੀ ਮਾਲਕ ਨਾਲ ਹੋਈ ਦਿਲ ਦੇ ਲਈ ਕਰ ਲਈਏ ਸੋਹਣੇ ਰੱਬ ਨਾਲ खरे ਮੰਨੀ ਜਾਵੇ ਸਜ਼ਾ ਤੇ ਕਿ ਸਾਡੇ ਥੋੜੇ ਥੋੜੇ ਜਨ ਲੈ ਲੈ ਸਾਰਾ ਜਿਹੜਾ ਵੀ ਅਰਦਾਸ ਕਰਦਾ ਉਹ ਕਵੇ ਇਹਨੂੰ ਉਮਰ ਦੇ ਦੇ ਛੋਲੀ ماں ਦੀ ਛੋਲੀ ਦੀ ਖੈਰ ਪਾ ਦੇ ਭੈਣਾ ਦਾ ਵੀਰ ਵਾਪਸ ਆ ਜਵੇ ਤੇ ਸ਼ਾਇਦ ਇਸ ਤਰ੍ਹਾਂ ਮਾਲਕ ਇਹ ਇਸ ਤਰ੍ਹਾਂ ਹੋ ਜਾਏ ਕਿਉਂਕਿ ਕਰਿਸ਼ਮੇ ਹੋਣ ਲਈ ਹੈ ਕਰਮ ਹੋਣ ਲਈ ਹੈ ਉਹ ਤਾਂ ਖੁਦਰਤ ਹੀ ਰਹਿਮ ਕਰਨਾ ਹੈ ਉਹਨੂੰ ਤੱਜੀ ਰਹੀਮ ਕਰੀਮ ਕਹਿੰਦੇ ਗੁਰਨਾਥ ਨਿਤ ਪਾਸ਼ਾ ਰਹਿਮ ਕਰੇ ਸਾਡੇ ਸਾਰਿਆਂ ਤੇ ਮੇਰੀ ਇਹੀ ਅਰਦਾਸ ਹੈ ਜਲਦੀ ਕੋਈ ਅੱਛੀ ਖਬਰ ਆਵੇ ਬਹੁਤ ਬਹੁਤ ਸ਼ੁਕਰੀਆ